ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫਰੀਦਕੋਟ ਵੱਲੋਂ ਮੈਂ ਅਵਤਾਰ ਸਿੰਘ ਸਹੋਤਾ ਪੰਜਾਬ ਦੀਆਂ ਸਾਰੀਆਂ ਹੀ ਅਨੁਸੂਚਿਤ ਜਾਤੀਆਂ ਦੀਆਂ ਦਲਿਤ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਭਾਵੇਂ ਅਸੀਂ ਵੱਖ-ਵੱਖ ਜਥੇਬੰਦੀਆਂ ਦੇ ਵਿੱਚ ਕੰਮ ਕਰਦੇ ਹਾਂ, ਏਜੰਡਾ ਸਾਡਾ ਸਾਰਿਆਂ ਦਾ ਇੱਕ ਹੈ। ਸੋ ਜੋ ਅਸੀਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਜ਼ਿਲ੍ਹਾ ਫਰੀਦਕੋਟ ਵਿੱਚ ਇੱਕ ਬਹੁਤ ਵੱਡੀ ਲੜਾਈ ਲੜ ਰਹੇ ਹਾਂ ਕਿਰਤੀ ਬੇਜ਼ਮੀਨੇ ਲੋਕਾਂ ਲਈ, ਕਿ ਉਹਨਾਂ ਨੂੰ ਘੱਟੋ ਘੱਟ ਰਹਿਣ ਜੋਗੇ ਘਰਾਂ ਲਈ ਥਾਂ ਪੰਜਾਬ ਦੇ ਵਿੱਚ ਜਿਹੜੀ ਬੇਆਬਾਦ ਬੇਚਰਾਗ ਜ਼ਮੀਨ ਰਾਜਾ ਮਹਾਰਾਜਿਆਂ ਦੀ ਜਾਂ ਪੰਚਾਇਤੀ ਜ਼ਮੀਨਾਂ ਪਈਆਂ, ਉਹਨਾਂ 'ਚੋਂ ਬਣਦਾ ਹਿੱਸਾ ਦਿੱਤਾ ਜਾਵੇ। ਸੋ ਚੌਦਾਂ ਅਪ੍ਰੈਲ ਦਿਨ ਸੋਮਵਾਰ ਨੂੰ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਕੋਟਕਪੂਰਾ ਵਿਖੇ ਨਵੀਂ ਦਾਣਾ ਮੰਡੀ ਵਿੱਚ ਦਸ ਵਜੇ ਮਨਾਇਆ ਜਾਵੇਗਾ। ਸਾਰੀਆਂ ਹੀ ਭਰਾਤਰੀ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਇਹ ਸੰਘਰਸ਼ ਕੱਲਾ ਰਾਜੇ ਮਹਾਰਾਜਿਆਂ ਦੀਆਂ ਬੇਚਰਾਗ ਜ਼ਮੀਨਾਂ ਤੇ ਨਹੀਂ ਹੱਲ ਹੁੰਦਾ। ਸਾਡੀਆਂ ਪੰਚਾਇਤੀ ਜ਼ਮੀਨਾਂ ਜਿਹੜੀਆਂ ਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਪੈਂਤੀ ਪੈਂਤੀ ਚਾਲੀ ਚਾਲੀ ਏਕੜ, ਕਿਤੇ ਕਿਤੇ ਇਦੂੰ ਵੱਧ ਵੀ ਜ਼ਮੀਨ ਆ ਪੰਚਾਇਤੀ ਜ਼ਮੀਨ। ਸੋ ਅਸੀਂ ਇਹ ਸਮੁੱਚੇ ਪੰਜਾਬ ਦੇ ਉਹਨਾਂ ਅਨੁਸੂਚਿਤ ਜਾਤੀ ਲੋਕਾਂ ਲਈ, ਸਾਡੇ ਦਲਿਤ ਭਰਾਵਾਂ ਲਈ ਜਿਨ੍ਹਾਂ ਕੋਲੇ ਜ਼ਮੀਨ ਦਾ ਟੁਕੜਾ ਵੀ ਨਹੀਂ ਹੈ, ਰਹਿਣ ਨੂੰ ਘਰ ਨਹੀਂ ਹੈ, ਪੰਜਾਬ ਸਰਕਾਰ ਤੋਂ ਅਪੀਲ ਕਰਦੇ ਹਾਂ ਕਿ ਇਹ ਪੰਚਾਇਤੀ ਜ਼ਮੀਨਾਂ ਦੇ ਵਿੱਚ ਸਾਡੇ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪੂਰਨ ਅਧਿਕਾਰ ਦਿੱਤਾ ਜਾਵੇ, ਕਿਉਂਕਿ ਸਾਡੇ ਕੋਲੇ ਜ਼ਮੀਨ ਦਾ ਕੋਈ ਟੁਕੜਾ ਨਹੀਂ ਹੈ, ਸਾਡੇ ਕੋਲੇ ਸਬਜ਼ੀ ਬੀਜਣ ਨੂੰ ਥਾਂ ਨਹੀਂ ਹੈ, ਸਾਡੇ ਕੋਲੇ ਪੱਠੇ ਬੀਜਣ ਨੂੰ ਥਾਂ ਨਹੀਂ ਹੈ, ਫਸਲਾਂ ਉਗਾਉਣ ਨੂੰ ਜਗ੍ਹਾ ਨਹੀਂ ਹੈ। ਇਹ ਪੰਚਾਇਤੀ ਜ਼ਮੀਨਾਂ ਦੀ ਬੋਲੀ ਸਾਡੇ ਕਿਰਤੀ ਮਜ਼ਦੂਰਾਂ ਦੇ ਨਾਂ ਤੇ ਬਹੁਤ ਸਾਰੇ ਧਨਾਢ ਲੋਕ ਕਰਾਉਂਦੇ ਹੈ, ਪਰ ਉਹ ਵਾਹੁੰਦੇ ਜ਼ਿਮੀਂਦਾਰ ਲੋਕ ਹੈ। ਸੋ ਅਸੀਂ ਇਸ ਸੰਘਰਸ਼ ਨੂੰ ਤਿੱਖਾ ਕਰਨ ਵਾਸਤੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਇੱਕ ਸੌ ਚੌਂਤੀਵੇਂ ਜਨਮ ਦਿਨ ਤੇ ਸਾਰੀਆਂ ਹੀ ਦਲਿਤ ਜਥੇਬੰਦੀਆਂ ਨੂੰ ਕੋਟਕਪੂਰਾ ਦਾਣਾ ਮੰਡੀ ਵਿੱਚ ਜਿੱਥੇ ਸੱਦਾ ਦਿੰਦੇ ਹਾਂ, ਉੱਥੇ ਇਹ ਵੀ ਅਪੀਲ ਕਰਦੇ ਹਾਂ, ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਅਸੀਂ ਸਾਰੇ ਪੰਜਾਬ ਦੇ ਵਿੱਚ ਜਿੱਥੇ ਪੰਚਾਇਤੀ ਜ਼ਮੀਨਾਂ ਦੇ ਅਧਿਕਾਰ ਲਈ ਲੜਾਈ ਲੜਨੀ ਹੈ, ਜਿੱਥੇ ਇਹ ਬੇਚਰਾਗ ਰਾਜਾ ਮਹਾਰਾਜਿਆਂ ਦੀਆਂ ਜ਼ਮੀਨਾਂ ਜਿਹੜੀਆਂ ਬੇਆਬਾਦ ਪਈਆਂ, ਉਹਨਾਂ ਤੇ ਅਸੀਂ ਹੱਕ ਜਤਾਉਣਾ।
ਤਾਂ ਜੋ ਅਸੀਂ ਅਸੀਂ ਵੀ ਮਹਿਸੂਸ ਕਰੀਏ ਕਿ ਇਸ ਆਜ਼ਾਦ ਭਾਰਤ ਵਿੱਚ ਅਸੀਂ ਜਿਹੜੇ ਦਲਿਤ ਲੋਕ ਹੈ, ਡਾਕਟਰ ਭਾਰਤ ਰਤਨ ਡਾਕਟਰ ਅੰਬੇਦਕਰ ਸਾਹਿਬ ਦੇ ਸੰਵਿਧਾਨ ਅਨੁਸਾਰ ਜੋ ਸਾਡਾ ਸੰਵਿਧਾਨਕ ਹੱਕ ਬਣਦਾ ਸਾਨੂੰ ਮਿਲੇ, ਸਾਡੇ ਵੀ ਬੱਚੇ, ਸਾਡੇ ਪਰਿਵਾਰ ਵੀ ਸੁੱਖ ਦਾ ਜੀਵਨ ਬਤੀਤ ਕਰ ਸਕਣ। ਮੈਂ ਅੰਤ ਵਿੱਚ ਦੁਬਾਰਾ ਫੇਰ ਸਾਰੀਆਂ ਭਰਾਤਰੀ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਚੌਦਾਂ ਤਰੀਕ ਨੂੰ ਜ਼ਰੂਰ ਇਸ ਪ੍ਰੋਗਰਾਮ ਦੇ ਵਿੱਚ ਡਾਕਟਰ ਸਾਹਿਬ ਦੇ ਜਨਮ ਦਿਨ ਤੇ ਇਕੱਤਰ ਹੋਵੋ, ਤਾਂ ਜੋ ਭਵਿੱਖ ਵਾਸਤੇ ਇੱਕ ਨਵੀਂ ਰਣਨੀਤੀ ਤੈਅ ਸਕੇ, ਰਣਨੀਤੀ ਤੈਅ ਕੀਤੀ ਜਾ ਸਕੇ। ਜੈ ਭੀਮ, ਜੈ ਭਾਰਤ।